ਹਾਂਜੀ, ਆਪਣਾ ਕਲਸੀ ਸਾਹਿਬ, ਜਿਹੜਾ ਮੜੀਆਂ ਵਾਲੇ ਪ੍ਰੋਗਰਾਮ ਰੱਖਿਆ ਆ- ਆਪ ਕੀ ਸਰਕਾਰ ਆਪ ਦੇ ਦੁਆਰ, ਇਹਦੇ ਬਾਰੇ ਥੋੜਾ ਚਾਨਣਾ ਪਾਓ।
ਅ, ਬੜੀ ਖੁਸ਼ੀ ਦੀ ਗੱਲ ਹੈ ਜੀ। ਮਾਨ ਸਾਹਿਬ ਕਹਿੰਦੇ ਸੀ ਸੱਥਾਂ ਦੇ ਵਿੱਚੋਂ, ਮੁਹੱਲਿਆਂ ਦੇ ਵਿੱਚੋਂ, ਕਲੋਨੀਆਂ ਦੇ ਵਿੱਚੋਂ ਸਰਕਾਰ ਚੱਲੇਗੀ। ਅੱਜ ਉਹਦਾ ਪ੍ਰਤੱਖ ਤੁਹਾਡੇ ਸਾਹਮਣੇ ਨਤੀਜਾ ਜਿਹੜਾ ਸਾਹਮਣੇ ਅ, ਦੇਖਣ ਨੂੰ ਨਜ਼ਰ ਆ ਰਿਹਾ। ਸਾਰੇ ਅਫਸਰ ਸਾਹਿਬਾਨ ਅੱਜ ਇੱਥੇ ਬੈਠੇ ਨੇ, ਲੋਕਾਂ ਦੀ ਸੇਵਾ ਕਰ ਰਹੇ ਨੇ। ਅਸਲ ਸੇਵਾ ਇਹ ਹੋਈ ਹੈ ਜੀ। ਔਰ ਮੈਨੂੰ ਮਾਣ ਹੈ ਇਸ ਗੱਲ ਦਾ ਵੀ ਜਿੰਨੇ ਵੀ ਸਾਡੇ ਅਫਸਰ ਲੌਬੀ ਵੀ ਬੈਠੀ ਹੈ, ਉਹਨਾਂ ਦੀ ਕੋਸ਼ਿਸ਼ ਇਹ ਹੈ ਵੀ ਇਹਨਾਂ ਦੇ ਕੰਮ ਜਿਹੜੇ ਇੱਥੇ ਖਤਮ ਕਰੀਏ ਤਾਂ ਜੋ ਕਿ ਇਹਨਾਂ ਨੂੰ ਦਫ਼ਤਰਾਂ ਦੇ ਵਿੱਚ ਨਾ ਆਉਣਾ ਪਵੇ, ਔਰ ਸਾਨੂੰ ਮਾਣ ਹੈ।
ਇੱਕ ਇੱਥੋਂ ਦੇ ਨਿਵਾਸੀਆਂ ਦੀ ਅ, ਜ਼ਰੂਰਤ ਹੈ ਕਿ ਇੱਥੋਂ ਕੋਈ ਇੱਕ ਸੜਕ ਆਪਾਂ ਬਾਈਪਾਸ ਤੱਕ ਕੰਪਲੀਟ ਕਰਾਈਏ।
ਹਾਂਜੀ, ਅ, ਦੇਖੋ ਜੀ, ਅ, ਅਸਲ ਦੇ ਵਿੱਚ ਬਟਾਲਾ ਵਿਰਾਸਤ 'ਚ ਮੈਨੂੰ ਪੁੱਟਿਆ ਮਿਲਿਆ ਸਾਰਾ। ਹੁਣ ਇਹਨੂੰ ਸਹੀ ਸਹੀ ਮੈਂ ਸੈੱਟ ਕਰ ਰਿਹਾ ਵਾਂ ਤੇ ਮੈਂ ਕਹਿੰਦਾ ਵੀ ਸਾਰੇ ਕੰਮ ਪੰਜਾਂ ਸਾਲਾਂ ਦੇ ਵਿੱਚ ਹੀ ਨਾ ਮੁਕਾ ਲਿਓ, ਗਾਂਹ ਜੋਗੇ ਵੀ ਰੱਖ ਲਿਓ ਥੋੜ੍ਹੇ ਬਹੁਤੇ ਵੀ ਜਿਹੜੇ ਅੱਗੇ ਵੀ ਕਰਾ ਦਈਏ। ਸੋ ਰਹੀ ਗੱਲ ਅ, ਮੜੀਆਂਵਾਲ ਦੀ ਡਿਮਾਂਡ ਹੈ ਜੀ, ਇੱਕ ਤੇ ਆ ਪੱਥਰ ਪਾਤਾ ਜੀ ਆਪਾਂ, ਮਾੜਾ ਜਿਹਾ ਮੌਸਮ ਖੁੱਲਦਾ ਵਾ, ਇਹ 'ਚ ਲੁੱਕ ਵੀ ਪਾ ਦੇਂਗੇ ਆਪਾਂ। ਔਰ ਦੂਸਰਾ ਤੁਹਾਡਾ ਇੱਕ ਜਿਹੜਾ ਵਾ ਮੇਨ ਇੱਕ ਜਿਹੜਾ ਰੋਡ ਆ ਬਾਈਪਾਸ ਤੋਂ ਗੁਰਦੁਆਰਾ
ਫਿਰਨੀ, ਇਹਦੀ ਫਿਰਨੀ ਤੇ ਸਾਰੀ ਟੁੱਟੀ ਹੈ।
ਹਾਂ, ਸਾਰੀ ਉਹ ਵੀ ਆਪਾਂ ਕਵਰ ਕਰਾਂਗੇ। ਥੋੜਾ ਜਿਹਾ ਟਾਈਮ ਜ਼ਰੂਰ ਲੱਗੂਗਾ ਕਿਉਂਕਿ ਮੇਰਾ ਮੇਨ ਕੰਮ ਕਰਨ ਦਾ ਤਰੀਕਾ ਹੈ, ਮੈਂ ਸਿਸਟਮ ਨਾਲ ਕੰਮ ਕਰ ਰਿਹਾ। ਸਭ ਤੋਂ ਪਹਿਲਾਂ ਤੇ ਮੇਨ ਸ਼ਹਿਰ ਦੇ ਜਿਹੜੇ ਮੇਨ ਸੜਕਾਂ ਨੇ, ਮੈਂ ਉਹਨਾਂ ਨੂੰ ਹੱਥ ਪਾਇਆ ਜੀ। ਉਸ ਤੋਂ ਬਾਅਦ ਉਹਨਾਂ ਨੂੰ ਖਤਮ ਕਰਕੇ ਫਿਰ ਵਾਰਡ ਵਾਈਜ਼ ਮੈਂ ਆਉਂਗਾ ਜੀ। ਠੀਕ ਹੈ ਜੀ।
ਆਪ ਕੀ ਸਰਕਾਰ ਆਪ ਦੇ ਦੁਆਰ ਦਾ ਪ੍ਰੋਗਰਾਮ ਰੱਖਿਆ, ਇਹਦੇ ਬਾਰੇ ਕੀ ਕਹਿਣਾ ਚਾਹੁੰਦੇ ਹੋ?
ਮੈਂ ਸੀਐਮ ਸਾਹਿਬ ਭਗਵੰਤ ਮਾਨ ਜੀ ਦਾ ਬਿਲਕੁਲ ਬਹੁਤ ਬਹੁਤ ਧੰਨਵਾਦ ਕਰਨਾ ਚਾਹੁੰਦਾ ਜੀ, ਜਿਨ੍ਹਾਂ ਨੇ ਅੱਜ ਜਿਨ੍ਹਾਂ ਦੇ ਸਦਕਾ ਐਮਐਲਏ ਸ਼ੇਰ ਸਿੰਘ ਸ਼ੈਰੀ ਕਲਸੀ ਜੀ ਦੀ ਸੇਵਾਵਾਂ ਦੇ ਨਾਲ ਬਟਾਲਾ ਪੰਜੀ ਨੰਬਰ ਵਾਰਡ ਦੇ ਵਿੱਚ ਪੰਜਾਬ ਸਰਕਾਰ ਤੁਹਾਡੇ ਦੁਆਰ ਦੇ ਤਹਿਤ ਕੈਂਪ ਲਗਾਇਆ ਗਿਆ। ਵੱਖ-ਵੱਖ ਵਿਭਾਗਾਂ ਦੇ ਲੋਕ ਇੱਥੇ ਆਏ ਨੇ ਤੇ ਇਸ ਵਾਰਡ ਦੇ ਜਿਹੜੇ ਲੋਕ ਨੇ, ਜਿਹੜੇ ਗਰੀਬੀ ਲੋਕ ਗਰੀਬੀ ਰੇਖਾ ਨਾਲ ਸੰਬੰਧਿਤ ਨੇ, ਉਹਨਾਂ ਨੇ ਆਪਣੇ ਸੁੱਖ ਲਿਆ ਔਰ ਕੰਮ ਕਰਵਾਏ ਜੀ।
India Crime News, जुल्म के खिलाफ जंग। आप देख रहे हैं India crime news.